ਓਏ ਫਕਾਰੇ ਮਰੀ ਜਾਂਦਾ।
ਕੁੱਜਾ ਭੰਡਦਾ।
ਓ ਤੂੰ ਇੱਧਰ ਨੂੰ ਸਿੱਧਾ ਕਰਤਾ ਇੱਧਰ ਨੂੰ। ਓਏ ਨਿਕਲਿਆ, ਓਏ ਉਹ ਨਿਕਲਿਆ ਬਾਹਰ। ਬਾਈ ਬਹੁਤ ਹੀ ਭੈੜਾ ਸੱਪ ਆ, ਬਹੁਤ ਹੀ ਡਬਲ ਬਾਈ, ਧਿਆਨ ਰੱਖਿਆ ਕਰੋ ਕਬੂਤਰਬਾਜ਼ ਸਾਰੇ ਮੇਰੇ ਭਰਾ, ਬੇਨਤੀ ਆ। ਫਕਾਰੇ ਮਰੀ ਜਾਂਦਾ ਦੇਖੋ ਜੀ।
ਬੋਗੀ ਪਾਸੇ ਲੈ ਕੇ ਤੂੰ ਡਿੱਗ ਵੀ
ਇੱਧਰ ਨੂੰ ਸਿੱਧਾ ਹੋ ਗਿਆ ਆਪਣੇ ਪਰ ਆਓ ਇੱਧਰ।
ਕੁੱਜੇ ਚ ਨਹੀਂ, ਬੋਰੀ ਜਾ ਯਾਰ, ਬੋਰੀ ਜਾ, ਬੋਰੀ ਜਾ ਸਿੱਧਾ।
ਮੱਥਰਿਆ ਪਿਆ ਨਾ।
ਫਕਾਰੇ ਮਾਰਦਾ।
ਦੇਖੋ
ਓਏ ਫਕਾਰੇ ਮਾਰਦਾ।
ਕੱਢੀ ਬੜਾ ਦੇ ਆ ਗਿਆ, ਮੂੰਹ ਕੱਢੀ ਬੈਠਾ। ਫਕਾਰੇ ਮਾਰਦਾ ਬਾਲਾ।
ਸਿੱਧਾ ਹੋਊ।
ਦਿੱਤਾ ਹੈਗਾ ਦੇਖੋ ਫਕਾਰੇ ਵਾਲੇ ਮਾਰ।
ਓਏ ਇੱਧਰ ਨੂੰ ਤੂੰ ਨੰਗੇ ਪਰ।
ਮਤਲਬ ਬਾਈ ਫਕਾਰਿਆਂ ਦਾ ਮਤਲਬ ਤੈਨੂੰ ਤਾਂ ਕੌਣ ਨਹੀਂ ਕਹਿੰਦਾ ਸੱਪਾਂ ਵਾਲੇ ਫਕਾਰਿਆਂ ਦਾ ਮਤਲਬ ਦੂਜਾ ਉਹ ਆਏ ਵਾਲਾ
ਖੁੱਡੇ ਜੀ ਮਾਰ ਦਿੰਦਾ।
ਦਲਾਇਆ ਮਾਰ
ਕੇ ਮਾਰ ਕੱਟਾ ਪਰੇ ਨੂੰ ਚਲਾ ਕੇ ਬੈਠਾ।
ਮਾਰ ਫਕਾਰੇ ਮਾਰਦਾ ਉਹ ਹਣ ਚੱਕੀ ਜਾਂਦਾ, ਖਤਰਨਾਕ ਆ ਪੂਰਾ ਉਹ।
ਲੜੀ ਜਾਂਦਾ।
ਬੋਰੀ ਚ ਰਹਿ ਗਿਆ ਹੁਣ।
ਪੂਰੀ ਖਿੱਚ ਪਿੱਛੇ ਨੂੰ ਹੁਣ ਸਾਡੇ ਨਾਲ ਕਰਦੀ ਫੇਰ।
ਓਏ ਓਏ ਕਰੰਟ ਵਾਂਗੂ ਬੋਰੀ ਚਲਾ ਕੇ ਮਾਰੇ।
ਆ ਬਿੰਦਰ ਸਾਹਿਬ ਸੱਪ ਵਾਲੇ ਦਾ ਪੋਤਾ ਜੀ, ਉਹ ਦੇਖੋ ਹਾਣ ਦੇ ਚੱਕੀ ਬੈਠਾ।
ਉਹ ਬੈਠਾ
ਮਾ ਨਾ ਇੱਧਰ ਨੂੰ ਸਿੱਧਾ ਹੋ ਜਾਊਗਾ।
ਕੋਈ ਨਾ ਦੇਖ ਬਣਾ ਲੈਣ ਵੀਡੀਓ।
ਆ ਦੇਖੋ ਜੀ ਸਾਰੇ ਧਿਆਨ ਰੱਖਿਆ ਕਰੋ ਬਾਈ ਬਣ ਕੇ ਤੇ ਕਬੂਤਰ ਬਾਜ਼। ਓਏ ਭੈਣ
ਆ ਗਿਆ ਸਿੱਧਾ ਹੋਇਆ ਬਾਦਲਾ ਤੇਰੇ ਵਾਲਾ ਲੜੀ।
ਡੱਕਿਆ ਵਰਦਾ ਦਾ ਭੈਣ
ਖਾ ਚੜਾਇਆ
ਡੱਕਿਆ ਵਰਦਾ ਦਾ ਭੈਣ। ਉਹ ਤੇ ਖਤਰਨਾਕ ਜਾਨਵਰ ਆ। ਜਾਣ ਦੋ ਯਾਰ, ਐ ਨਾ ਛੇੜੋ ਨਾ ਯਾਰ ਉਹਨੂੰ।
ਬਸ ਜਾਣ ਦੇ ਹੁਣ ਵੜ ਦਿੰਦੇ।
ਮਾਰਨਾ ਥੋੜੋ ਆਪਾਂ ਬਸ। ਇੱਥੇ ਸੀ ਬਈ ਆਪਣਾ ਕੁੱਜਾ ਉਹ ਜਿਹਦੇ 'ਚ ਸੱਪ ਬੈਠਾ ਸੀ। ਉਹ ਪਹਿਲਾਂ ਆਪਣੀ ਵੀਡੀਓ ਬਣਾ ਨਹੀਂ ਸਕੀ ਜਲਦਬਾਜ਼ੀ 'ਚ, ਤੇ ਇੱਥੇ ਕੁੱਜਾ ਸੀ ਆਪਣਾ, ਉਹਦੇ ਵਿੱਚ ਵੜਿਆ ਬਾਈ। ਤੇ ਆਪਣੇ ਉਹ ਸਾਹਮਣੇ ਉਹ ਉੱਥੇ ਉਹ ਆਂਡੇ ਉਂਡੇ ਉੱਤੇ ਪੀ ਗਿਆ ਤੇ ਬੱਚੇ ਖਾ ਗਿਆ ਆਪਣੇ।
ਇਹਦੇ ਕੁੱਜੇ 'ਚ ਬੈਠਾ।
ਬਾਈ ਬਣ ਕੇ ਧਿਆਨ ਰੱਖਿਆ ਕਰੋ ਸਾਰੇ ਕਬੂਤਰਬਾਜ਼ ਆਪਣੇ, ਜਾਨਵਰ ਦਾ ਪਤਾ ਨਹੀਂ ਠੰਡੇ ਥਾਂ ਕੇ ਬਹਿੰਦਾ।
ਆਹ ਅੰਡੇ ਦੇ ਕਬੂਤਰ ਵੀ ਮੈਂ ਵੀ ਆਖਿਆ ਡਰੀ ਕਾ ਬੈਠੇ।
ਆ ਵੀ ਖਾ ਗਿਆ ਇੱਧਰ।
ਇੱਥੇ ਦੋ ਅੰਡੇ ਖਾ ਗਿਆ ਕਬੂਤਰ।
ਇੱਕ ਆ ਖਾ ਗਿਆ, ਉਹ ਬੱਚੇ ਖਾ ਗਏ।
ਦਿੱਤੀ ਬਾਜੀ ਵਾਲੀ ਭੈਣ ਇਹਦੇ ਖਾ ਗਿਆ।
ਧਿਆਨ ਰੱਖਿਆ ਕਰੋ ਬਾਈ ਬਣ ਕੇ ਸਾਰੇ ਆ, ਬਹੁਤ ਹੀ ਖਤਰਨਾਕ ਸੱਪ ਸੀ।
ਮਿੱਟੀ ਲਾ ਬਈ ਸਾਰੇ।